Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high. Feel the heat bajo el sky.
ਹਾਂਜੀ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਮੌਸਮ ਵੀ ਪੂਰਾ ਵਧੀਆ ਹੋਇਆ ਪਿਆ ਤੇ ਅੱਜ ਅਸੀਂ ਜਾ ਰਹੇ ਹਾਂ ਬਹੁਤ ਹੀ ਖਾਸ ਜਗ੍ਹਾ ਤੇ ਘੁੰਮਣ ਫਿਰਨ ਲਈ ਤੇ ਤੁਹਾਨੂੰ ਵੀ ਦਿਖਾਵਾਂਗੇ ਨਾਲ ਨਾਲ, ਬਣੇ ਰਹੋ ਐਂਡ ਤੱਕ। ਉਸ ਜਗ੍ਹਾ ਦੀ ਕੀ ਖਾਸੀਅਤ ਆ ਤੇ ਉਸ ਜਗ੍ਹਾ ਦੀ ਕੀ ਹਿਸਟਰੀ ਆ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਬਾਕੀ ਗੱਲਾਂ ਬਾਤਾਂ ਵੀ ਹੁੰਦੀਆਂ ਰਹਿਣੀਆਂ ਨਾਲੋਂ ਨਾਲ, ਦੱਸਦੇ ਰਹੋ ਕਿ ਬਲੌਗ ਕਿੱਦਾਂ ਲੱਗ ਰਹੇ ਤੁਹਾਨੂੰ, ਹਨਾ। ਆਪਣਾ ਆਪਣਾ ਰਿਵਿਊ ਦੇਈ ਜਾਓ। ਜੇ ਤੁਹਾਨੂੰ ਵੀ ਸਾਡੇ ਵਲੌਗ ਵਧੀਆ ਲੱਗਦੇ ਆ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਐਂਡ ਸਬਸਕ੍ਰਾਈਬ ਕਰੋ। ਧੰਨਵਾਦ। ਤੇ ਸਟੇ ਟਿਊਨ, ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ ਵਧੀਆ ਵਧੀਆ ਚੀਜ਼ਾਂ Belgium ਦੀਆਂ ਖਾਸ ਖਾਸ। ਤੇ ਅੱਗੇ ਅੱਗੇ ਦੇਖੀ ਜਾਓ ਕੀ ਮਾਹੌਲ ਬਣਦਾ। ਲਓ ਜੀ, ਪਾ ਲਿਆ, ਚੱਲੇ ਹੁਣ ਇਤਿਹਾਸਿਕ ਜਗ੍ਹਾ ਨੂੰ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਉਹ ਕਿਹੜੀ ਇੰਨੀ ਖਾਸ ਜਗ੍ਹਾ ਹੈ ਜਿੱਥੇ ਅਸੀਂ ਜਾ ਰਹੇ ਹਾਂ ਅੱਜ ਤੇ ਕੀ ਉਹਦਾ ਇਤਿਹਾਸ ਆ। ਘੁੰਮਣ ਫਿਰਨ ਨੂੰ ਵਧੀਆ ਆ ਤੇ ਬਣੇ ਰਹੋ ਐਂਡ ਤੱਕ, ਅੱਗੇ ਅੱਗੇ ਦੇਖਿਓ ਤੇ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਬਾਅਦ। ਬਾਬਾ ਜੀ ਤੇਲ ਪਵਾ ਕੇ ਹਟੇ ਆ। ਲਓ ਜੀ, ਦਰਸ਼ਨ ਕਰੋ, ਪੂਰਾ ਪੌਸ਼ ਏਰੀਆ ਆ ਤੇ ਇੱਥੇ ਬਹੁਤ ਮਹਿੰਗੇ ਮਹਿੰਗੇ ਘਰ ਆ। ਨਾਰਮਲੀ ਰੇਟ ਸ਼ੁਰੂ ਹੁੰਦੇ ਆ 3-3, 4-4 ਲੱਖ ਤੋਂ ਤੇ ਬਹੁਤ ਵਧੀਆ ਵਧੀਆ ਘਰ ਆ, ਵੱਡੇ ਵੱਡੇ ਘਰ ਆ, ਸੋਹਣਾ ਏਰੀਆ।
ਬਾਕੀ ਹੁਣ ਤੁਹਾਨੂੰ ਅੱਗੇ ਜਾ ਕੇ ਕਰਾਉਂਦੇ ਆ ਦਰਸ਼ਨ ਹੋਰ ਵੀ ਵਧੀਆ ਵਧੀਆ ਚੀਜ਼ਾਂ ਦੇ।
ਇੱਧਰ ਨੂੰ ਸੀਗਾ ਉਹ। ਨਾਲ ਮੇਰੇ Italy ਤੋਂ ਵੀ ਬੈਠਾ ਇੱਕ ਸਭ ਤੋਂ ਮਸ਼ਹੂਰ ਹੈ ਜਿਹੜਾ, ਜਿਹਨੂੰ ਟਿਕਟ ਲੱਗ ਗਈ ਹੈ, ਲੋਕੀ ਦੇਖਣ ਆਉਂਦੇ ਇਹਨੂੰ ਟਿਕਟ ਤੇ।
ਤੈਨੂੰ ਫ੍ਰੀ 'ਚ ਦੇਖ ਜਾਂਦੇ ਆ, ਮੈਨੂੰ ਤਾਂ ਟਿਕਟ ਦੇਖ ਕੇ ਜਾਂਦੇ ਆ।
ਆਬਵੀਅਸਲੀ ਮੈਂ ਇੰਨਾ ਮਸ਼ਹੂਰ ਨਹੀਂ ਗਾ ਨਾ, ਤੂੰ ਜ਼ਿਆਦਾ ਮਸ਼ਹੂਰ ਆ।
ਬਾਰੇ ਕੰਮ ਕੀ ਕਹਿੰਦਾ ਸੀ ਹੁਣ?
ਜੌਕੀ ਘੋੜਿਆਂ ਦੀ ਰੇਸਾਂ।
ਆਹ ਦੇਖੋ ਜੀ।
ਆਪਾਂ ਦੇ
ਘੋੜੀਆਂ ਆ ਗਈਆਂ।
ਉਹ ਕਿਸੇ ਰੱਖੀਆਂ ਵੀ ਆ।
ਨਾਰਮਲ ਘੋੜੀਆਂ ਘੂੜੀਆਂ ਵੀ ਰੱਖੀਆਂ ਉਹਨਾਂ ਨੇ ਇੱਥੇ।
Concrete dreams where the neon glows.
ਆਹ ਸਾਹਮਣੇ ਜਾ ਰਹੀ ਆ ਪੁਰਾਣੇ ਜ਼ਮਾਨੇ ਦੀ ਬੱਸ। ਆਹ ਦੇਖੋ ਜੀ, ਇਹ ਹੈਗੀ ਆ 1970 ਦੇ ਲਾਗੇ ਛਾਗੇ ਇਦਾਂ ਦੀਆਂ ਬੱਸਾਂ ਚੱਲਦੀਆਂ ਹੁੰਦੀਆਂ ਸੀ Belgium ਦੇ ਵਿੱਚ। ਚੈੱਕ ਕਰੋ, ਪੁਰਾਣੇ ਟਾਈਮ ਦੀ ਬੱਸ।
ਇਹ ਕਿਸੇ ਖਰੀਦੀ ਖਰੂਦੀ ਲੱਗਦੀ ਆਪ ਹੀ।
ਹੋ ਸਕਦਾ।
Soulful samples lift the darkness to light. Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night.
ਲਓ ਜੀ, ਕਰੋ ਦਰਸ਼ਨ। ਇਹ ਜਗਰਾਤੇ ਤੇ ਚੱਲੇ ਆ ਹੁਣ, ਮੈਨੂੰ ਲੱਗਦਾ ਜਗਰਾਤਾ ਕਰਾਉਂਦੇ ਆ ਇੱਥੇ। ਉਹ ਆ ਉਹਨਾਂ ਦਾ ਸਮਾਨ ਲੈ ਕੇ ਜਾ ਰਹੇ ਆ। ਚੱਕੋ, ਤੁਸੀਂ ਵੀ ਪਹੁੰਚੋ ਸਾਰੇ ਜਾਣੇ। ਤੁਹਾਨੂੰ ਥੋੜੇ ਜਿਹਾ ਤੇ ਲੋਕੇਸ਼ਨ ਸ਼ੇਅਰ ਕਰ ਦਾਂਗੇ ਇੰਸਟਾਗ੍ਰਾਮ ਦੇ ਉੱਤੇ। ਲਓ ਜੀ, ਚੈੱਕ ਕਰੋ, Belgium ਦੇ ਵਿੱਚ ਮੰਦਿਰ ਵੀ ਕਿੰਨੇ ਸੋਹਣੇ ਸੋਹਣੇ ਆ।
ਟਰੈਕਟਰ ਕਨੋਕੇ।
ਲਓ ਜੀ, ਚੈੱਕ ਕਰੋ, ਪਹੁੰਚ ਗਏ ਆ
In 300 meters, And continue
ਸ਼ਹਿਰ ਦੇ ਵਿੱਚ। check ਕਰੋ, ਕਿੰਨਾ ਸੋਹਣਾ ਵਿਊ ਆ।
Turn slight right.
ਇਹ ਵੀ Belgium ਦਾ ਸਭ ਤੋਂ ਮਸ਼ਹੂਰ ਸ਼ਹਿਰ ਆ।
ਮਹਿੰਗਾ।
ਇਹ ਵੀ ਇੱਕ ਸਭ ਤੋਂ ਮਹਿੰਗਾ ਏਰੀਆ ਹੈ Belgium ਦਾ। ਤੇ ਬਹੁਤ ਸੋਹਣੇ ਸੋਹਣੇ ਘਰ ਆ ਇੱਥੇ ਵੀ।
Now keep left and then turn slight right.
ਵੱਡੀਆਂ ਵੱਡੀਆਂ ਗੱਡੀਆਂ ਦੀਆਂ ਏਜੰਸੀਆਂ ਵੀ ਇੱਥੇ। ਤੇ ਅੱਗੇ ਜਾ ਕੇ ਤੁਹਾਨੂੰ ਸ਼ਹਿਰ ਦੇ ਸੈਂਟਰ ਤੇ ਜਾ ਕੇ ਦਿਖਾਉਂਦੇ ਆ। ਚੈੱਕ ਕਰੋ, ਵਿਊ ਕਿੰਨਾ ਸੋਹਣਾ ਹੁੰਦਾ।
ਆਹ ਬੜਾ ਤਕੜਾ ਜੀ, ਇੱਥੇ ਲੱਗ ਜਾਣੀ।
ਲਓ ਜੀ, ਚੈੱਕ ਕਰੋ ਮਾਰਕੀਟ।
ਇਹ ਵੀ ਦੇਖ ਲਈ ਨਾ ਵੀ ਕਿੰਨਾ ਚਿਰ ਲਾ ਸਕਦਾ।
ਲੋ ਜੀ, ਪਹੁੰਚ ਗਏ ਆ, ਗੱਡੀ ਲਾਤੀ ਆ ਪਾਰਕਿੰਗ ਤੇ, ਤੇ ਹੁਣ ਅਸੀਂ ਇਹਦੇ ਵਿੱਚੋਂ ਕੱਢਾਂਗੇ ਪਾਰਕਿੰਗ ਲਈ ਸਲਿੱਪ। ਇੱਥੇ ਸਾਰੀ ਪਾਰਕਿੰਗ ਪੇ ਵਾਲੀ ਆ ਤੇ ਫੇਰ ਜਾਵਾਂਗੇ ਸ਼ਹਿਰ ਦੇ ਸੈਂਟਰ ਦੇ ਵਿੱਚ। ਤੁਸੀਂ ਚੈੱਕ ਕਰੋ ਵਿਊ ਕਿੰਨਾ ਸੋਹਣਾ। ਇਹ ਵੀ ਸਭ ਤੋਂ ਮਹਿੰਗਾ ਸ਼ਹਿਰ ਹੈ ਇੱਥੇ ਦਾ, Belgium ਦਾ। ਤੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਵਧੀਆ ਵਧੀਆ ਚੀਜ਼ਾਂ, ਬਣੇ ਰਹੋ ਐਂਡ ਤੱਕ ਨਾਲ। ਲੋ ਜੀ, ਜਾ ਰਹੇ ਆ ਹੁਣ ਬਾਜ਼ਾਰਾਂ ਨੂੰ, ਨਾਲ ਸਾਡੇ ਸਰਪੰਚ ਸਾਹਿਬ ਆ। ਕਿੱਦਾਂ ਲੱਗ ਰਿਹਾ ਸ਼ਹਿਰ ਤੁਹਾਨੂੰ?
ਉਹ ਸਾਨੂੰ ਤਾਂ ਸ਼ਹਿਰ ਏਦਾਂ ਲੱਗਦਾ ਜਿਵੇਂ ਪਟਾਕਾ ਹੁੰਦਾ।
ਸਹੀ ਹੈ, ਸਹੀ ਹੈ।
ਸ਼ਹਿਰ ਕਿਤੇ ਇੱਕ ਥੋੜ੍ਹੀ ਇੱਥੇ ਦਾ।
ਬਹੁਤ ਸੋਹਣੇ ਸੋਹਣੇ ਸ਼ਹਿਰ ਆ, ਮਹਿੰਗੇ ਸ਼ਹਿਰ ਆ।
ਬਹੁਤ ਵਧੀਆ ਸ਼ਹਿਰ ਹੈ।
ਲੋ ਜੀ, ਚੈੱਕ ਕਰੋ ਸ਼ੂ ਲੱਗੇ।
ਬਹੁਤ ਵਧੀਆ ਜੋੜੇ ਆ। ਇਹਨਾਂ ਦੇ ਜਾ ਕੇ ਪਾਣੀ ਥੋੜ੍ਹੀ ਜਾਣਾ। ਛੋਟੇ ਆ।
ਜਿਹੜੇ ਆਹ ਵਾਲੇ ਸ਼ੂ ਆ, ਇਹ ਉਹ ਸ਼ੂ ਆ ਪਿਓਰ ਲੈਦਰ ਤੋਂ ਬਣ ਕੇ ਆਉਂਦੇ ਜਿਹੜੇ। ਉਹ ਜੀ ਚੈੱਕ ਕਰੋ, ਜਿਹੜੀ ਆਹ ਵਾਲੀ ਮਾਰਕੀਟ ਆ, ਇਹ 1907 ਦੀ ਬਣੀ ਆ ਇੱਥੇ। ਬਹੁਤ ਪੁਰਾਣੀਆਂ ਪੁਰਾਣੀਆਂ ਮਾਰਕੀਟਾਂ, ਚੈੱਕ ਕਰੋ। ਲਓ ਜੀ, ਚੈੱਕ ਕਰੋ ਕਿੰਨਾ ਸੋਹਣਾ ਵਿਊ ਆ। ਆਹ ਬੱਸ ਪੂਰੇ ਸਿਟੀ ਦੇ ਵਿੱਚ ਟੂਰ ਕਰਾਉਂਦੀ ਆ। ਇੱਥੇ ਸਾਰੇ ਜ਼ਿਆਦਾਤਰ ਹੋਟਲ ਆ, ਰੈਸਟੋਰੈਂਟ ਆ, ਮਹਿੰਗੀਆਂ ਮਹਿੰਗੀਆਂ ਗੱਡੀਆਂ ਇੱਥੇ ਨਾਰਮਲੀ ਤੁਰੀਆਂ ਫਿਰਦੀਆਂ ਆਮ, ਕੋਈ ਵੀ ਛੋਟੀ ਮੋਟੀ ਗੱਡੀ ਨਹੀਂ। ਉਹ ਚੈੱਕ ਕਰੋ ਗੱਡੀ, ਮੋਟਰਸਾਈਕਲ ਚੈੱਕ ਕਰੋ, ਗੱਡੀ ਦੇਖੋ ਕਿੰਨੀ ਸੋਹਣੀ। ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਵੀ ਇੱਥੇ ਬਹੁਤ ਸਾਂਭ ਸਾਂਭ ਕੇ ਰੱਖੀਆਂ ਉਹਨਾਂ ਨੇ।
Ça, c'est le magasin des chiens.
ਆ ਪੁਰਾਣੀ ਵੈਨ ਕਿਸੇ ਨੇ ਤਿਆਰ ਕਰਾਈ ਆ, ਚੈੱਕ ਕਰੋ ਵਿਊ। ਨਾਰਮਲੀ ਟੈਸਲਾ ਖੜੀ। ਆਹ ਚੈੱਕ ਕਰੋ ਗੱਡੀ। ਲੋ ਜੀ, ਪਹੁੰਚ ਗਏ ਆਪਾਂ ਹੁਣ ਬੀਚ ਦੇ ਨੇੜੇ, ਸਮੁੰਦਰ ਦੇ। ਨਿਆਣੇ ਦੇਖੋ ਕਿੱਦਾਂ ਇੰਜੋਏ ਕਰਦੇ ਆ, ਬਹੁਤ ਵਧੀਆ ਮਾਹੌਲ ਆ।
ਲਓ ਜੀ, ਚੈੱਕ ਕਰੋ ਵਿਊ ਸਮੁੰਦਰ ਦਾ, ਕਿੰਨਾ ਸੋਹਣਾ ਬੀਚ ਆ। ਬਾਕੀ
ਬਰੇਤੀ ਦੇਖਦੇ ਲੋਕ।
ਪੂਰਾ ਵਿਊ ਦੇਖੋ ਕਿੰਨਾ ਸੋਹਣਾ ਹੁੰਦਾ। ਅੱਗੇ ਅੱਗੇ ਜੁੜੇ ਰਹੋ, ਤੁਹਾਨੂੰ ਹੋਰ ਵਧੀਆ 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 ਚੀਜ਼ਾਂ ਦਿਖਾਵਾਂਗੇ। ਆਹ ਚੈੱਕ ਕਰੋ ਜਰਾ ਮਾਹੌਲ, ਗੋਰੇ ਨੱਚਦੇ। ਲਓ ਜੀ, ਚੈੱਕ ਕਰੋ ਬੀਚ, ਪਹੁੰਚ ਗਿਆ ਬੀਚ ਤੇ। ਗੋਰੇ ਕਰਦੇ ਪੂਰਾ ਇੰਜੋਏ। ਦੇਖੋ, ਚੈੱਕ ਕਰੋ ਸਮੁੰਦਰ ਦੀ ਵਾਈਬ ਕਿੱਦਾਂ ਲੱਗਦਾ।
ਕੀ ਕਰਾਂ ਹੁਣ ਮੈਂ?
ਐਨ ਗੋਰੇ ਪੂਰਾ ਇੰਜੋਏ ਕਰਦੇ ਆਪਣਾ। ਤੇ ਉਹ ਸਰਪੰਚ ਸਾਹਿਬ, ਓਏ ਸਰਪੰਚ ਸਾਹਿਬ ਗਏ ਆ ਇਸ਼ਨਾਨ ਕਰਨ, ਪੰਜ ਇਸ਼ਨਾਨਾ। ਤੁਹਾਨੂੰ ਦਿਖਾਲ ਕੇ ਲਿਆਉਂਦੇ ਆ ਸਰਪੰਚ ਸਾਹਿਬ ਕੋਲ। ਚਲੋ ਸਰਪੰਚ ਸਾਹਿਬ, ਪੰਜ ਇਸ਼ਨਾਨਾ ਕਰ ਆਈਏ, ਪੰਜ ਇਸ਼ਨਾਨਾ ਕਰ ਆਈਏ। ਇਸ਼ਨਾਨ ਕਰਨਾ।
ਉਹਨਾਂ ਦੀ ਮਾਂ ਕਹਿੰਦੀ ਆ
ਲਓ ਜੀ, ਕਰੋ ਚੈੱਕ ਵਾਈਬ ਕਿੱਦਾਂ ਦੀ ਲੱਗਦੀ।
ਉੱਤੇ ਵੀ ਆਉਂਦੀਆਂ, ਉੱਤੋਂ ਹੀ ਲੰਘ ਜਾਣੀਆਂ, ਇਦਾਂ ਹੀ ਸੀ। ਉਹ ਉਹਦੇ ਨਿਆਣੇ ਕਿੱਥੇ ਗਏ ਜਿਹਦੇ ਉਹ।
ਸਰਪੰਚ ਸਾਹਿਬ, ਕਿੱਦਾਂ ਲੱਗ ਰਿਹਾ?
ਹੈਂ?
ਕਿੱਦਾਂ ਦਾ ਲੱਗ ਰਿਹਾ ਆ ਕੇ?
ਜਿੱਦਾਂ ਦਾ ਤੂੰ ਲੱਗਦਾ, ਉਦਾਂ ਦਾ ਇਹ ਲੱਗਦਾ। ਉਹ ਹੋਰ।
ਸਰਪੰਚ ਸਾਹਿਬ ਤਾਂ ਲੈਂਦੇ ਨਜ਼ਾਰੇ। ਹੁਣ ਚੱਲੇ ਆ ਅੰਦਰ ਸਮੁੰਦਰ ਦੇ। ਚੱਕੋ।
ਹੋਰ ਤਾਂ ਲੱਗਾ।
ਪੰਜ ਇਸ਼ਨਾਨਾ ਕਰਨ ਲੱਗੇ, ਉਹ ਦੇਖੋ।
ਆ ਜਾਓ ਜੀ, ਆ ਜਾਓ।
ਉਹ ਦੇਖੋ, ਉਹ ਫਿਰ ਪਾਣੀ ਅਸਮਾਨ ਤੋਂ ਹੋਵੇ ਨਾ, ਪਾਣੀ 'ਚ ਕੋਈ ਜਾਦੂ ਨਹੀਂ ਹੁੰਦਾ।
ਇਹ ਪਾਣੀ ਮੱਥਾ ਟੇਕਣ ਨੂੰ ਨਹੀਂ ਗਾ, ਇਹ ਨਾਰਮਲ ਨਹਾਉਣ ਨੂੰ ਆ, ਇਹ ਇੱਧਰ ਛਿੱਟੇ ਦੇਣ ਨੂੰ ਨਹੀਂ ਹੈਗਾ ਇਹ।
ਓਏ ਛਿੱਟੇ ਦੇਣ ਨੂੰ ਮੈਂ ਛਿੱਟੇ ਲੈਣੇ, ਜਾ ਜੋ ਕਰਨਾ ਕਰ।
ਠੀਕ ਹੈ ਜੀ।
ਜੋ ਤੂੰ ਦਾਅਵਾ ਕਰਨਾ ਕਰ ਮੇਰੇ ਤੇ, ਮੈਂ ਛਿੱਟੇ ਮਾਰੇ ਆਪਣੇ ਤੇ।
ਠੀਕ ਹੈ ਜੀ।
ਜਾ ਜੋ ਕਰਨਾ।
ਪਾਪੇ ਨੂੰ ਬਚਾਉਣ ਚੱਲਿਆ ਮੈਂ, ਪਾਪਾ ਡੁੱਬਣ ਲੱਗਾ। ਆ ਗਿਆ, ਆ ਗਿਆ।
ਓ ਇੱਧਰ, ਇੱਧਰ, ਇੱਧਰ।
ਆ ਜਾ। ਕੀ ਕਰਦਾ? ਆਪਾਂ ਉਹ ਗੋਰਾ ਕਹਿ ਕੇ ਗਿਆ ਕਿ ਆਪਾਂ ਭੱਜ ਨਹੀਂ ਸਕਦੇ।
ਖਾਰਾ ਪਾਣੀ ਪਾਈ ਜਾਂਦਾ ਸਿਰ 'ਚ।
ਗੋਰਾ ਸਾਨੂੰ ਹੁਣ ਲਾਂਭਾ ਦੇ ਗਿਆ ਕਿ ਤੁਸੀਂ ਬੀਚ ਤੇ ਭੱਜ ਨਹੀਂ ਸਕਦੇ। ਪਾਪਾ ਕਹਿੰਦਾ ਕਿੱਦਾਂ ਨਹੀਂ ਭੱਜ ਸਕਦੇ?
ਕਹਿੰਦਾ ਮੈਂ ਰੋਕ ਕੇ ਦਿਖਾਵੇ।
ਓਏ
ਦਵਾ ਨਹੀਂ ਹੈਗੀ ਭਰਾਵਾ।
ਉਹ ਦਵਾ ਨਾਲੋਂ ਵੱਧ ਵਾ।
ਪਤਾ ਨਹੀਂ ਕਿੰਨੇ ਤਰ੍ਹਾਂ ਤਰ੍ਹਾਂ ਦੇ ਤੇ ਕੀਟਾਣੂ ਹੋਣੇ ਵਿੱਚ।
ਇਹਦੀ ਸੁਰਗਾਪੁਰੀ।
ਤੂੰ ਵੀਡੀਓ ਬਣਾ, ਉੱਥੇ ਬਣਾ ਕਰਕੇ।
ਇਹ ਇੰਡੀਆ ਤੋਂ ਆਉਂਦੀ ਆ, ਇਹ ਇੰਡੀਆ ਤੋਂ ਕਨੈਕਟ ਹੁੰਦੀ ਆ।
ਉਹ ਤੂੰ ਛੱਡ, ਇੱਥੇ ਬਣਾ ਮੈਂ।
ਲਓ ਜੀ, ਬਾਕੀ ਕਰੋ ਚੈੱਕ ਹੁਣ ਵਿਊ ਤੇ ਸਮੁੰਦਰ ਦੇ ਲੈਂਦੇ ਆ ਨਜ਼ਾਰੇ ਗੋਰੇ। ਦੱਸਿਓ ਸਾਨੂੰ ਤੁਹਾਨੂੰ ਕਿੱਦਾਂ ਲੱਗਾ ਵਲੌਗ, ਤੇ ਥੋੜਾ ਬਹੁਤਾ ਕੀਤਾ ਫਨ ਵੀ, ਤੇ ਤੁਹਾਨੂੰ ਦਿਖਾ ਲਿਆ ਸਿਟੀ। ਚੈੱਕ ਕਰੋ ਕਿੰਨਾ ਸੋਹਣਾ ਵਿਊ ਆਉਣ ਡਿਆ। ਅੱਗੇ ਅੱਗੇ ਕਰੋ ਇੰਜੋਏ ਵਲੌਗ ਨੂੰ, ਮਿਲਦੇ ਆ। ਵਧੀਆ ਇਦਾਂ ਪੱਟ ਮੈਂ ਗੇਅਰ ਪਾ ਹਰਮਨ, ਫੇਰ ਤਾਂ ਚੜ੍ਹਨੀ ਗੱਡੀ। ਗੱਡੀ ਚੈੱਕ ਕਰੋ ਜੀ। ਲਓ ਜੀ, ਆਹ ਚੈੱਕ ਕਰੋ, ਵਿੰਟੇਜ ਕਾਰ ਆ ਇਹ। ਬੂਟ ਦਾ ਸਾਈਜ਼ ਚੈੱਕ ਕਰੋ ਜਰਾ, ਕਿਸੇ ਦਾ ਬੂਟ ਰਹਿ ਗਿਆ ਸੀਗਾ। ਹਾਂਜੀ, ਕਿੱਦਾਂ ਸਾਰੇ? ਲਓ ਜੀ, ਘੁੰਮ ਘੁਮਾ ਕੇ ਤੇ ਹੁਣ ਅਸੀਂ ਪਹੁੰਚੇ ਆਂ ਇੰਡੀਅਨ ਰੈਸਟੋਰੈਂਟ। ਭੁੱਖ ਵਾਹਵਾ ਲੱਗੀ ਸੀ, ਅਸੀਂ ਕਿਹਾ ਚਲੋ ਖਾ ਪੀ ਲਈਏ ਤੇ ਖਾ ਪੀ ਕੇ ਘੁੰਮ ਫਿਰਦੇ ਆਂ। ਤੇ ਆਹ ਲੱਭਾ ਸਾਨੂੰ ਇੰਡੀਅਨ ਰੈਸਟੋਰੈਂਟ, ਆਹ ਦੇਖੋ, ਹਾਂ ਜੀ, ਇੰਡੀਅਨ ਰੈਸਟੋਰੈਂਟ ਆ।
MG ਹੈ, MG।
MG ਹੈ ਵੀ, MG ਵਾਲਿਆਂ ਦੀ ਆ।
ਹਾਂ।
MG ਵਾਲਿਆਂ ਦੀ ਆ।
ਗੱਡੀ ਸਾਫ਼ ਕਰਦਾ।